ਆਮ ਜਸਤਸਾ ਸੁਪਰ ਆਹ ਇਹ ਬਜਾ ਆ ਮੈਨੇ ਨਾ ਬਸ 5000 ਕਹਾਂ ਲੋ ਉਹ ਕੰਮ ਕਰਦੇ ਤੁਸੀਂ ਕੰਮ ਕਰਦੇ ਤੁਸੀਂ ਹੀ ਦੁਨੀਆ ਆਪਣਾ ਕੰਮ ਕਰਦੇ रखे <laughs> ਕੁੜਾ ਇਹ ਜਿਹੜਾ ਬੋਲ ਰਿਹਾ ਲਕਡਾਉਨ ਤੋਂ ਮੈਂ ਧੰਨਵਾਦ ਕਰਦਾ ਇਹਨਾਂ ਦਾ ਮੇਰੇ ਗੋਲੀ ਚੱਲਣ ਤੋਂ 10-15 ਮਿੰਟ ਬਾਅਦ ਹੀ ਪੁਲਿਸ ਨਾਲੋਂ ਪਹਿਲਾਂ ਤੇ ਐਮਐਲਏ ਸਾਹਿਬ ਆ ਚੁੱਕੇ ਹਿੱਸੇ ਕਿਹਨ ਦਾ ਪਾਵੇ ਕਿ ਇਹਨਾਂ ਨੇ ਸਾਨੂੰ ਪੂਰਾ ਸ਼ਵਸਨ ਦਵਾਇਆ ਕਿ ਤੁਸੀਂ ਟੋਰਨ ਆਪਣੀ ਦੁਕਾਨਦਾਰੀ ਕਰੋ ਜੇ ਤੁਹਾਡਾ ਵਾਲ ਵੀ ਵਿੰਗ ਹੋਏਗਾ ਤੇ ਮੈਂ ਜ਼ਿੰਮੇਵਾਰ ਹਾਂ ਹਾਲ ਫਿਲਹਾਲ ਹੁਣਾਂ ਹੀ ਬਾਜ਼ਾਰ ਖੋਲ੍ਹਦੇ ਆ ਤੇ ਬੰਦੇ ਇਹ ਕਿ ਇਹ ਕਹਿੰਦੇ ਬੰਦੀ ਕਾਰਵਾਈ ਹੋਏਗੀ ਬੰਦੇ ਛੱਟ ਫੜੇ ਜਾਣਗੇ ਤੇ ਇੱਥੇ ਹੀ ਲਿਆਂਦੇ ਜਾਣਗੇ ਤੇ ਸਾਰਿਆਂ ਸਾਹਮਣੇ ਉਹ ਦੱਸੇ ਜਾਣਗੇ ਕਿ ਇਹ ਬੰਦੇ ਨੇ ਦੇ ਉਹਨਾਂ ਨੂੰ ਇੱਥੇ ਹੀ ਸਜ਼ਾ ਮਿਲੇਗੀ ਐਫਓਜੀਐਮਐਲਏ ਮੈਂ ਦੇਖੋ ਜੀ 20-25 ਸਾਲ ਹੋ ਗਏ ਮੈਂ ਅੱਤੇ ਕਰੀ ਨਹੀਂ ਵੇਖਿਆ ਨੀ ਤੇ ਪਹਿਲੀਆਂ ਸਰਕਾਰਾਂ ਵੀ ਆਈਆਂ ਸਦੂਸ਼ਤ ਉਹਨਾਂ ਨੇ ਕੋਈ ਏਡਾ ਨਹੀਂ ਚੱਲਿਆ ਪਰ ਇਹ ਸਾਥ ਦਿੰਦੇ ਨੇ ਇਹਨਾਂ ਨੇ ਮੈਨੂੰ ਪੂਰਾ ਭਰੋਸਾ ਦਿਵਾਇਆ ਕਿ ਅੱਜ ਤੋਂ ਬਾਅਦ ਨਾ ਤੈਨੂੰ ਕੋਈ ਫੋਨ ਆਏਗਾ ਛੋਟੇ ਦੁਕਾਨਦਾਰਾਂ ਨੇ ਖੜੇ ਆ ਤੇ ਸਭਨਾ ਹੀ ਖੜੇ ਆ ਬਾਕੀ ਹੁਣ ਬਾਜ਼ਾਰ ਖੁੱਲ ਰਿਹਾ ਤੇ ਗਾਂਹ ਵਾਲੀ ਬੇਖੋ ਚੰਗਾਈ ਹੋਏ ਜੋ ਹੈ ਮੋਨੂ ਜੀ ਪਹਿਲੇ ਤੁਹਾਡੀਆਂ ਲੱਤਾਂ ਖੰਭਦੇ ਸੀ ਹੁਣ ਵੀ ਵਹ ਤੇ ਕੰਮ ਨਹੀਂ ਡੀਆਂ ਭਾਜੀ ਗਿਆ ਵੀ ਐਮਐਸ ਸਾਹਿਬ ਆ ਤੇ ਸ਼ਹਿਰ ਪਟਾਲੇ ਦੇ ਵਿੱਚ ਮੋਨੂ ਮਲਹੋਤਰਾ ਜੀ ਦੀ ਸ਼ਾਪ ਦੇ ਉੱਤੇ 11:40 ਮਿੰਟ ਦੇ ਦੋਸਤੇ ਫਾਇਰ ਹੋਇਆ ਕੁਝ دہشت گردਾਂ ਦੇ ਫਾਇਰ ਕਰਕੇ ਗਿਆ ਤੋਂ ਸਾਡੀ ਟੀਮਾਂ ਅਸੀਂ ਸੀਆਈਏ ਤੋਂ ਵਾਕਪ ਟੀਮਾਂ ਬਣਾ ਕੇ ਡਿਪਲੋਏ ਕਰਤੀਆਂ ਕੋਸ਼ਿਸ਼ ਹੈ ਵੀ ਅੱਜ ਈਵਨਿੰਗ ਤੱਕ ਨਹੀਂ ਵਿਧਨ ਵਨ ਡੇਸ ਦਾ ਜ਼ੀਰੋ ਕ੍ਰੈਕ ਕਰ ਲਾਂਗੇ ਜਿੰਨੇ ਵੀ ਹੁਣ ਤੱਕ ਇਦਾਂ ਦੇ ਕੇਸ ਹੋਏ ਆ ਸਿਰਫ ਤੁਹਾਡੇ ਮਾਧਿਅਮ ਨਾਲ ਮੈਂ ਇਹੀ ਦੱਸਣਾ ਚਾਹੁੰਦਾ ਇਹਨੂੰ ਆਪਾਂ ਹਾਈਪ ਨਾ ਦਈਏ ਤਾਂ ਕਿ ਇਹਨੂੰ ਇੱਕ ਵੈਲੋਸਟੀ ਮਿਲੇ ਟੂ ਬੈਟਰੀ ਆ ਵੀ ਇਹਨੂੰ ਪੁਲਿਸ ਨੂੰ ਮੌਕਾ ਦਿੱਤਾ ਜਾਵੇ ਕਿ ਦਿਨ ਵਿਧਨ ਵਨ ਡੇਸ ਅਸੀਂ ਨੂੰ ਕ੍ਰੈਕ ਕਰਕੇ ਤੁਹਾਡੇ ਸਾਹਮਣੇ ਲਿਆਵਾਂ ਸਰ ਕਿੰਨੇ ਬੰਦੇ ਆਏ ਸੀ ਤੇ ਕਿੰਨੇ ਫਾਇਰ ਹੋਏ ਫਿਲਹਾਲ ਜੋ ਮੇਰੇ ਕੋਲ ਰਿਕਾਰਡ ਆਇਆ ਹੈ ਸੀਸੀਟੀਵੀ ਦੀ ਫੁਟੇਜ ਸਾਡੇ ਕੋਲ ਆ ਗਈ ਹੈ ਫਾਇਰਟਾ ਉਹ ਕਰਕੇ ਬੰਦਾ ਭੱਜਿਆ ਹੈ ਸੁਣਨ ਚ ਇੱਕ ਵੀ ਆਇਆ ਹੈ ਕੋਈ ਕਹਿ ਰਿਹਾ ਸ਼ਾਇਦ ਦੋ ਕੀਤੇ ਹੋ ਅਸੀਂ ਵੈਰੀਫਾਈ ਕਰ ਰਹੇ ਹਾਂ ਇਟ ਇਜ਼ ਟੂ अर्ਲੀ ਤੁਮ ਕੋਈ ਅਮੇ ਗੱਲ ਤੁਮ ਦੱਸੋ ਟ੍ਰੈਕ ਕਰਕੇ ਹਾਂ ਬੰਦਾ ਪੈਦਲ ਤਾਂ ਇੱਥੇ ਤੱਕ ਨਹੀਂ ਆਇਆ ਮੂਰੇ ਪੈਦਲ ਆਇਆ ਹੋ ਸਕਦਾ ਪਿੱਛੇ ਕਿਸੇ ਨੂੰ ਖੜਾ ਕਰਕੇ ਆਇਆ ਹੋਵੇ ਔਰ ਇਟ ਇਜ਼ ਟੂ अर्ਲੀ ਉੱਚ ਕਹਿਣ ਤੋਂ ਪਹਿਲਾਂ ਮੈਨੂੰ ਇਹ ਵੈਰੀਫਾਈ ਕਰਨਾ ਚਾਹੁੰਦਾ ਹੈ ਉਹ ਕਰਕੇ ਫਿਰ ਤੁਹਾਨੂੰ ਉਹ ਇਹਦੀ ਉਮਰ ਵੀ ਛੋਟੀ ਸੀ ਉਹਦੀ ਜਿਹਨੇ ਆ ਜੋ ਸੀਸੀਟੀਵੀ 'ਚ ਸਾਨੂੰ ਨਜ਼ਰ ਆ ਰਿਹਾ ਕੋਈ ਛੋਟੀ ਉਮਰ ਦਾ ਹੀ ਯੂਥ ਗਾਇਆ ਹੈ ਬੜਾ ਵੀਰਪੜ ਬੜਾ ਲੱਗਦਾ ਸੀ ਸਰ ਜਿਹੜੇ ਇਹਦਾ ਦੇ ਕੰਮ ਕਰਾਉਂਦੇ ਨੇ ਉਹਨਾਂ ਨੂੰ ਕੋਈ ਵਾਰਨਿੰਗ ਦੇਣਾ ਚਾਹੀਦੀ ਤੇ ਉਹ ਇਹਨਾਂ ਦੇ ਪਿੱਛੇ ਨੇ ਬਟਾਲਾ ਪੰਜਾਬ ਪੁਲਿਸ ਵੈਸੇ ਸਟਰੋਂਗ ਹੈ ਬਟਾਲਾ ਪੁਲਿਸ ਬਹੁਤ ਸਟਰੋਂਗ ਹੈ ਆਪਣਾ ਮੈਸੇਜ ਬੜਾ ਕਲੀਅਰ ਹੈ ਤੁਹਾਨੂੰ ਕਰਕੇ ਦੱਸਾਂਗਾ ਤਾਂ ਜਿਆਦਾ ਅੱਛਾ ਲੱਗੇਗਾ ਤੁਹਾਨੂੰ ਮੈਨੂੰ ਇੱਕ ਦਿਨ ਦਾ ਮੌਬਾ ਦੇੋ ਤੁਹਾਨੂੰ ਅਸੀਂ ਬੰਦਾ ਟ੍ਰੇਸ ਕਰਦੇ ਜਿਵੇਂ ਪਹਿਲਾਂ ਇਹਨਾਂ ਨੂੰ ਪ੍ਰੋਟੀ ਕਾਲ ਆਈ ਸੀ ਜੀ ਕਿ ਉਹਦੇ ਉੱਤੇ ਮੇਨੇ ਕਾਰਵਾਈ ਕੀਤੀ ਉਹ ਮੈਨੂੰ ਇਹਨਾਂ ਨੇ ਹੁਣ ਜਿਹੜੀ ਗੱਲ ਕਲੀਅਰ ਕੀਤੀ ਉਹ ਮੈਂ ਵੈਰੀਫਾਈ ਕਰਦਾ ਹਾਂ ਅਸੀਂ ਉੱਤੇ ਵਰਕ ਕਰ ਰਹੇ ਹਾਂ ਜਿਹੜੀ ਕਾਲ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਤੋਂ ਅਸੀਂ ਤੁਹਾਨੂੰ ਵਿਦਨ ਡੇਜ਼ ਹੀ ਕੋਈ ਰਿਜ਼ਲਟ ਅੱਛਾ ਦੇਵਾਂਗੇ ਸਰ ਮਾਰਕੀਟ ਵੀ ਬੰਦ ਹੋ ਗਈ ਹੈ ਤੇ ਉਹ ਕਿਹਾ ਨਹੀਂ ਕੋਈ ਮਾਰਕੀਟ ਬੰਦ ਨਹੀਂ ਹੈ ਮੇਰੇ ਮਾਰਕੀਟ ਐਸੋਸੀਏਸ਼ਨ ਐਮ ਐਲ ਐ ਸਾ ਮੇਰੇ ਨਾਲ ਹੀ ਹੈ ਇਨਾਂ ਦੇ ਮਾਰਕੀਟ ਐਸੋਸੀਏਸ਼ਨ ਨਾਲ ਗੱਲ ਵੀ ਹੋ ਗਈ ਹੈ ਇੱਥੇ ਹੀ ਉਹਨਾਂ ਦੇ ਅਹੁਦੇਦਾਰ ਲੱਗੇ ਆ। ਤੋਂ ਪੁਲਿਸ ਨੂੰ ਟਾਈਮ ਦੇਣਾ ਬੰਦਾ ਹੈ। ਤੋਂ ਸਾਨੂੰ ਕੰਮ ਕਰਨ ਦਾ ਮੌਕਾ ਦਿਓ ਤਾਂ ਕਿ ਅਸੀਂ ਇਹਨੂੰ ਕਲੀਅਰ ਕਰਕੇ ਤੁਹਾਡੇ ਸਾਹਮਣੇ ਲਿਆ ਦਈਏ। ਥੈਂਕ ਯੂ। ਚਲਤਨ ਦੇਣਾ। ਥੈਂਕ ਯੂ ਸਰ ਇਹ ਗੋਲੀ ਚੱਲੀ ਹੈ ਇਹਦੇ ਬਾਰੇ। ਬਿਲਕੁਲ ਜੀ ਜਿਹੜੀ ਆ ਘਟਨਾ ਹੋਈ ਹੈ ਇਹਦੇ ਵਿੱਚ ਮੈਨੂੰ ਪਤਾ ਲੱਗਿਆ ਤੇ ਮੈਂ ਉਸੇ ਟਾਈਮ ਹੀ ਆਪਣੇ ਵੀਰ ਦੀ ਦੁਕਾਨ ਤੇ ਆ ਕਿਉਂਕਿ ਇਹ ਸਾਡੇ ਪਰਿਵਾਰ ਦਾ ਜੀ ਹੈ। ਕੋਈ ਚੱਕਰ ਨਹੀਂ। ਪਰ ਹਾਂ ਮੈਂ ਬਟਾਲਾ ਪੁਲਿਸ ਨੂੰ ਇਹ ਵੀ ਇੱਕ ਤੇ ਹੁੰਦਾ ਨਾ ਵੀ ਅ ਮੈਂ ਕਹਦੇ ਆ ਵੀ ਪੁਲਸ ਕੰਮ ਨਹੀਂ ਕਰ ਰਹੀ ਹੁਣ ਤੱਕ ਜਿੰਨੇ ਵੀ ਬਟਾਲੇ ਦੇ ਵਿੱਚ ਗਲਤ ਅੰਸਰਾਂ ਨੇ ਕੋਈ ਵੀ ਦਿੱਕਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਸਾਰੇ ਕੇਸ ਜਿਹੜੇ ਇਹਨਾਂ ਨੇ ਟ੍ਰੇਸ ਕੀਤੇ ਨੇ ਸੋ ਜਿਹੜਾ ਵੀ ਵੇਖੋ ਮੈਂ ਅੱਗੇ ਵੀ ਇੱਕੋ ਗੱਲ ਕਹਿੰਦਾ ਸਮਾਂ ਵੀ ਇਹ ਆਬਾਦੀ 2.5 ਲੱਖ ਬੰਦੇ ਦੀ ਹੈ ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਵੀ ਕਿਹਦੇ ਮਾਈਂਡ ਦੇ ਅੰਦਰ ਕੀ ਚੱਲਦਾ ਪਰ ਜਿਹੜਾ ਕੋਈ ਗਲਤ ਕੰਮ ਕਰਦਾ ਹੈ ਉਹ ਕਦੇ ਵੀ ਬਖਸ਼ਿਆ ਨਹੀਂ ਜਾਊਗਾ ਚਾਹੇ ਅੱਗੇ ਜਲੰਧਰ ਰੋਡ ਤੇ ਵਾਰਦਾਤ ਹੋਈ ਸੀ ਉਹ ਵੀ ਕਿਸ ਟ੍ਰੈਸ ਕਰਕੇ ਜਿਹੜਾ ਵੀ ਉਹ ਕਾਨੂੰਨ ਜੋ ਵੀ ਆਪਣਾ ਕੰਮ ਕਰ ਰਿਹਾ ਔਰ ਇਹ ਵੀ ਜਿਹੜਾ ਵੀ ਇਨਸਾਨ ਗਲਤ ਕਰੂਗਾ ਠੀਕ ਹੈ ਉਹ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਕਾਨੂੰਨ ਪੜੀਪਾਂਤ ਜਿਹੜਾ ਵੀ ਉਹ ਆਪਣਾ ਕੰਮ ਕਰਕੇ ਜੋ ਵੀ ਸੰਗਤ ਨੂੰ ਲੋਕਾਂ ਨੂੰ ਜਿਹੜਾ ਦੱਸੂਗਾ ਵੀ ਜਿਹੜਾ ਗਲਤ ਕਰਦਾ ਉਹਦੀ ਗਲਤ ਦੀ ਸਜ਼ਾ ਜਿਹੜੀ ਜੋ ਬਣਦੀ ਉਹਨੂੰ ਮਿਲੂਗੀ ਮਿਲੂਗੀ ਠੀਕ ਹੈ